ਅੱਜ ਸਮਾਣਾ ਦੇ ਥਾਣਾ ਸਦਰ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਬੜੀ ਸ਼ਰਧਾ ਨਾਲ ਕਰਵਾਇਆ ਗਿਆ, ਜਿੱਥੇ ਕਿ ਸਾਰੇ ਪੁਲਿਸ ਮੁਲਾਜ਼ਮਾਂ ਅਤੇ ਹੋਰ ਸੰਗਤਾਂ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਬੜੀ ਸ਼ਰਧਾ ਨਾਲ ਮੱਥਾ ਟੇਕਿਆ ਗਿਆ। ਉੱਥੇ ਹੀ ਵਿਸ਼ੇਸ਼ ਤੌਰ ਦੇ ਉੱਤੇ SSP Patiala doctor Nanak Singh ji ਵੱਲੋਂ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ ਅਤੇ ਉਹਨਾਂ ਨੇ ਨਵੇਂ ਕਮਰੇ ਦਾ ਉਦਘਾਟਨ ਵੀ ਕੀਤਾ ਅਤੇ ਸ਼ਰਧਾ ਨਾਲ ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ। SSP doctor Nanak Singh ਨੇ ਦੱਸਿਆ ਕਿ ਸਮਾਣਾ ਦੇ ਵਿੱਚ ਪੈਟਰੋਲਿੰਗ ਵੀ ਵਧਾਈ ਜਾਵੇਗੀ ਅਤੇ ਨਵੀਆਂ PCR ਦੀਆਂ ਬਾਈਕਾਂ ਵੀ ਦਿੱਤੀਆਂ ਜਾਣਗੀਆਂ, ਜਿੱਥੇ ਕਿ ਕਿਸੇ ਵੀ ਚੀਜ਼ ਦੀ ਡਰ ਹੈ ਜਾਂ ਕਿਸੇ ਵੀ ਐਕਸੀਡੈਂਟ ਦਾ ਏਰੀਆ ਹੈ, ਉੱਥੇ ਵੀ ਪੁਲਿਸ ਮੁਲਾਜ਼ਮਾਂ ਨੂੰ ਤਾਇਨਾਤ ਕੀਤਾ ਜਾਵੇਗਾ।
ਇਸ ਮੌਕੇ ਥਾਣਾ ਸਦਰ ਮੁਖੀ ਅਵਤਾਰ ਸਿੰਘ, DSP Guriqbal Singh Sikand, SSP ਥਾਣਾ ਸਿਟੀ ਰੌਣੀ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਸਰਬਜੀਤ ਤਲਵੰਡੀ ਦੀ ਰਿਪੋਰਟ।
ਬਣ ਤ੍ਰਿਣ ਤੇ ਭਵਨ ਕਿਤੋਂ ਨ ਹਰਿਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹੇ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ। ਮਨ ਕੀ ਆਸ ਪੁਜਾਏ ਜੀਉ, ਮਨ ਕੀ ਆਸ ਪੁਜਾਏ ਜੀਉ। ਅੰਮ੍ਰਿਤ ਬਾਣੀ ਪਵਣਾ ਕਿਤੋਂ ਹਰਿਆ। ਕਰਨ ਹਾਰ ਖਿਨ ਭੀਤਰ ਕਰਿਆ। ਗੁਰਮੁਖ ਨਾਨਕ ਕਿਰਪਾਲ ਦਿਆਲਾ। ਮਿਹਰਬਾਨ ਕਿਰਪਾਲ ਦਿਆਲਾ, ਸਗਲੇ ਤ੍ਰਿਪਤਾ ਭਗਾਏ ਜੀਉ, ਸਗਲੇ ਤ੍ਰਿਪਤਾ ਭਗਾਏ ਜੀਉ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਹਰ ਹਰ ਤੇਰੀ। ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ।
ਇਹਨਾਂ ਨੇ ਪਾਠ ਰਖਵਾਇਆ ਸੀਗਾ, ਧਾਰਮਿਕ ਸਮਾਗਮ ਕਰਾਏ ਗਏ ਨੇ ਚੜ੍ਹਦੀ ਕਲਾ ਵਾਸਤੇ, ਜਿਹੜਾ ਸਦਰ ਸਮਾਣੇ ਥਾਣੇ 'ਚ ਰਖਾਇਆ ਗਿਆ ਸੀਗਾ ਪਾਠ। ਤੇ ਨਾਲ ਹੀ ALO ਜਿਹੜੇ ਲੀਗਲ ਅਫਸਰ ਨੇ, ਜਿਹੜੇ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਰਿਕਰੂਟ ਕੀਤਾ ਗਿਆ, ਪੰਜਾਬ ਪੁਲਿਸ ਵਿੱਚ ਰਿਕਰੂਟ ਕੀਤਾ ਗਿਆ, ਤਾਂ ਕਿ ਜਿਹੜੀ ਸਾਡੀ ਮਿਆਰ ਹੈ ਇਨਵੈਸਟੀਗੇਸ਼ਨ ਦੀ ਉਹਨੂੰ ਵਧਾਇਆ ਜਾ ਸਕੇ, ਇੰਪਰੂਵ ਕੀਤਾ ਜਾ ਸਕੇ। ਉਹਨਾਂ ਵਾਸਤੇ ਇੱਕ ਡੈਡੀਕੇਟਿਡ ਕਮਰਾ ਇੱਥੇ ਸਦਰ ਸਮਾਣੇ ਥਾਣੇ 'ਚ ਬਣਾਇਆ ਗਿਆ, ਸੋ ਉਹਦਾ ਉਦਘਾਟਨ ਵੀ ਕੀਤਾ ਗਿਆ। ਮੈਂ ਮੁਬਾਰਕਬਾਦ ਦਿੰਦਾ ਸਕੰਦ ਸਾਹਿਬ ਨੂੰ, DSP Samana ਨੂੰ, SHO ਸਦਰ ਸਮਾਣਾ ਤੇ SP incharge Jasbir Singh ਨੂੰ। ਉਹਨਾਂ ਨੇ ਬੜਾ ਚੰਗਾ ਉਪਰਾਲਾ ਕਰਦੇ ਹੋਏ ਇਹਦੇ ਵਾਸਤੇ ਸਪੈਸ਼ਲ ਇੱਕ ਕਮਰਾ ਬਣਾਇਆ ਤਾਂ ਕਿ ਲੀਗਲ ਆਫਿਸਰ ਦੀਆਂ ਸੇਵਾਵਾਂ ਰੈਗੂਲਰ ਤੌਰ ਤੇ ਲਈਆਂ ਜਾ ਸਕਣ। ਜਿਵੇਂ DSP ਸਾਹਿਬ ਨੇ ਕਿਹਾ ਕਿ ਇਸ ਤੋਂ ਬਾਅਦ ALO ਸਾਹਿਬ ਇੱਥੇ ਹੀ ਬੈਠਣਗੇ ਕਿ ਜਿਹੜੀ ਵੀ ਕੋਈ ਲੀਗਲ ਪ੍ਰੋਬਲਮ ਆਉਂਦੀ ਹੈ ਪੂਰੇ ਸਮਾਣਾ ਸਬ ਡਿਵੀਜ਼ਨ 'ਚ, ਉਹ ਇੱਕੋ ਸਟਾਪ ਉਹਦਾ ਹੋਏਗਾ ਕਿ ਉੱਥੇ ਜਾ ਕੇ ਹੱਲ ਹੋ ਸਕੇ। ਹੁੰਦਾ ਰਹੂਗਾ, ਜਿੱਥੇ ਸਾਨੂੰ ਲੱਗੂਗਾ ਕਿ ਐਕਸੀਡੈਂਟ ਦੇ ਚਾਂਸਸ ਜ਼ਿਆਦਾ ਜਾਂ ਐਕਸੀਡੈਂਟ ਦੀ ਅਕਰੈਂਸ ਜ਼ਿਆਦਾ, ਉਹਦੇ ਹਿਸਾਬ ਨਾਲ ਉਹਦੀ ਪੋਜੀਸ਼ਨ ਚੇਂਜ ਹੁੰਦੀ ਰਹਿੰਦੀ ਹੈ। ਸੋ ਇਸ ਵੇਲੇ ਜਿਹੜੀ ਉੱਧਰ ਜ਼ਿਆਦਾ ਇੰਸੀਡੈਂਟ ਹੈ, ਇਸ ਕਰਕੇ ਉਹਦੀ ਪੋਜੀਸ਼ਨ ਚੇਂਜ ਕੀਤੀ ਗਈ ਹੈ। ਜੇ ਲੱਗੇਗਾ ਕਿ ਨਹੀਂ ਸਮਾਣੇ ਜ਼ਿਆਦਾ ਲੋੜ ਹੈ ਤੇ ਜਾਂ ਤਾਂ ਗੱਡੀ ਵਧਾ ਲਈ ਜਾਊਗੀ ਜਾਂ ਉਹਦੀ ਪੋਜੀਸ਼ਨ ਚੇਂਜ ਕੀਤੀ ਜਾਊਗੀ। ਯਾਰ ਦੇ ਬਾਈਕਸ ਵਧਾਈਆਂ ਉੱਥੇ ਸ਼ਹਿਰ 'ਚ, ਪਟਿਆਲੇ 'ਚ, ਤੋਂ ਜਿਹੜੀਆਂ ਪੁਰਾਣੀਆਂ ਬਾਈਕਸ ਨੇ ਉਹ ਫ੍ਰੀ ਹੋਣਗੀਆਂ ਉੱਥੋਂ। ਉਹਨਾਂ 'ਚੋਂ ਕੁਝ ਬਾਈਕਸ ਅਸੀਂ ਸਮਾਣਾ 'ਚ ਵੀ ਦੇਣੀਆਂ, ਪਾਤੜਾਂ 'ਚ ਵੀ ਦੇਣੀਆਂ, ਸੋ ਉੱਥੇ ਵੀ ਆਉਣਗੀਆਂ। ਤਿੰਨ ਜਾਂ ਚਾਰ ਬਾਈਕਸ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇੱਥੇ ਵਧਣਗੀਆਂ, ਉਸ ਦੇ ਨਾਲ ਮੁਲਾਜ਼ਮ ਵੀ ਦਿੱਤੇ ਜਾਣਗੇ ਤਾਂ ਜੋ ਪੈਟਰੋਲਿੰਗ ਵਧ ਸਕੇ।
ਡਾਕਟਰ ਸਾਹਿਬ, ਐਸਐਸ।